Gidderbaha ਤੋਂ ਆਪ ਦੇ Dimpy Dhillon ਨੇ ਮਾਰੀ ਬਾਜ਼ੀ। Raja Warring ਦੀ ਪਤਨੀ Amrita Warring ਨੂੰ ਮਿਲੀ ਹਾਰ। Dera BAba Nanak ਤੋਂ ਕਾਂਗਰਸ ਦਾ ਕਿਲ੍ਹਾ ਹੋਇਆ ਢਹਿ-ਢੇਰੀ। Giddarbaha ਤੇ Dera BAba Nanak ਹਲਕੇ ਕਾਂਗਰਸ ਦਾ ਗੜ੍ਹ ਜਾਂ ਇੰਜ ਕਹੋ ਕਿ ਕਾਂਗਰਸ ਦਾ ਕਿਲ੍ਹਾ ਮੰਨੇ ਜਾਂਦੇ ਰਹੇ ਨੇ। Gidderbaha ਸੀਟ ਤੇ ਬੀਤੇ 13 ਸਾਲ ਤੋਂ ਕਾਂਗਰਸ ਦਾ ਕਬਜ਼ਾ ਸੀ ਤੇ ਉੱਥੋਂ ਮੌਜੂਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਸੰਸਦ ਮੈਂਬਰ Raja Warring ਤਿੰਨ ਵਾਰ ਵਿਧਾਇਕ ਰਹੇ ਨੇ ਤੇ ਸੰਸਦ ਮੈਂਬਰ ਬਣ ਜਾਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ ਤੇ ਇਸ ਹਲਕੇ ਤੋਂ ਉਹਨਾਂ ਦੀ ਪਤਨੀ Amrita Warring ਨੇ ਕਾਂਗਰਸ ਪਾਰਟੀ ਵੱਲੋਂ ਚੋਣ ਲੜੀ ਹੈ, ਪਰ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ Dimpy Dhillon ਤੋਂ 21,969 ਵੋਟਾਂ ਦੇ ਨਾਲ ਕਰਾਰੀ ਹਾਰ ਦਾ ਮੂੰਹ ਵੇਖਣਾ ਪਿਆ ਹੈ। Raja Warring ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਵੀ ਨੇ ਤੇ ਉਹ ਇੱਥੋਂ ਲਗਾਤਾਰ Gidderbaha ਦੇ ਲੋਕਾਂ ਦਾ ਸਾਥ ਹੋਣ ਦੀ ਗੱਲ ਕਹਿ ਰਹੇ ਸੀ, ਪਰ ਚੋਣ ਨਤੀਜਿਆਂ ਦੇ ਵਿੱਚ ਸਾਫ਼ ਹੋ ਗਿਆ ਹੈ ਕਿ ਲੋਕ ਅਸਲ ਵਿੱਚ ਕਿਸ ਨਾਲ ਨੇ। Dimpy Dhillon ਨੇ ਕੀਤੀਆਂ 71,644 ਵੋਟਾਂ ਹਾਸਲ। Gidderbaha ਨੂੰ ਹੌਟ ਸੀਟ ਦੇ ਤੌਰ ਤੇ ਵੇਖਿਆ ਜਾ ਰਿਹਾ ਸੀ ਤੇ ਇਸ ਸੀਟ ਤੋਂ ਕਾਂਗਰਸ ਦੀ ਉਮੀਦਵਾਰ Amrita Warring ਨੂੰ ਮਜ਼ਬੂਤ ਉਮੀਦਵਾਰ ਮੰਨਿਆ ਜਾ ਰਿਹਾ ਸੀ। ਉਹ ਲਗਾਤਾਰ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਸੀ, ਪਰ ਉਹਨਾਂ ਨੂੰ ਮਹਿਜ਼ 49,675 ਵੋਟਾਂ ਹੀ ਮਿਲੀਆਂ ਨੇ, ਜਦਕਿ Dimpy Dhillon ਨੇ 71,644 ਵੋਟਾਂ ਦੇ ਨਾਲ ਵੱਡੀ ਲੀਡ ਦਰਜ ਕੀਤੀ ਹੈ ਤੇ ਉਹਨਾਂ ਨੇ Raja Warring ਅਤੇ Amrita Warring ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਇਹ ਆਖਰ ਹੋ ਕਿਵੇਂ ਗਿਆ ਤੇ ਉਹਨਾਂ ਦੇ ਕਿਲ੍ਹੇ ਨੂੰ ਸੰਨ੍ਹ ਕੋਈ ਦੂਜਾ ਕਿਵੇਂ ਲਗਾ ਗਿਆ। Dera BAba Nanak ਵਿੱਚ ਵੀ ਕਾਂਗਰਸ ਦਾ ਕਿਲ੍ਹਾ ਹੋਇਆ ਢਹਿ-ਢੇਰੀ। ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਰਹੇ ਤੇ Dera BAba Nanak ਤੋਂ ਤਿੰਨ ਵਾਰ ਵਿਧਾਇਕ ਰਹੇ ਸੁਖਜਿੰਦਰ ਸਿੰਘ ਰੰਧਾਵਾ ਦੇ ਸੰਸਦ ਮੈਂਬਰ ਬਣ ਜਾਣ ਤੋਂ ਬਾਅਦ ਉਹਨਾਂ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਉਹਨਾਂ ਦੀ ਸ਼ਾਖ ਤੇ ਕਾਂਗਰਸ ਦੀ ਸ਼ਾਖ ਬਚਾਉਣ ਦੇ ਲਈ Dera BAba Nanak ਦੀ ਸੀਟ ਤੋਂ ਕਾਂਗਰਸ ਵੱਲੋਂ ਉਮੀਦਵਾਰ ਸੀ, ਪਰ ਉਹਨਾਂ ਨੂੰ ਸਫਲਤਾ ਨਹੀਂ ਮਿਲੀ ਤੇ ਉਹ ਆਪ ਦੇ ਉਮੀਦਵਾਰ ਗੁਰਦੀਪ ਰੰਧਾਵਾ ਤੋਂ 5699 ਵੋਟਾਂ ਦੇ ਫਰਕ ਨਾਲ ਹਾਰ ਗਏ ਨੇ। ਹਾਲਾਂਕਿ ਸੁਖਜਿੰਦਰ ਰੰਧਾਵਾ ਨੇ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਸੀ, ਪਰ ਉਹਨਾਂ ਨੂੰ ਆਖਰ ਹਾਰ ਦਾ ਮੂੰਹ ਹੀ ਵੇਖਣਾ ਪਿਆ। ਸੋ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ Gidderbaha ਤੇ Dera BAba Nanak ਦੇ ਵਿੱਚ ਕਾਂਗਰਸ ਦੇ ਕਿਲ੍ਹੇ ਢਹਿ-ਢੇਰੀ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਇਹਨਾਂ ਕਿਲ੍ਹਿਆਂ ਨੂੰ ਸੰਨ੍ਹ ਲਾ ਕੇ ਇਹਨਾਂ ਨੂੰ ਨੇਸਤੋ ਨਾਬੂਦ ਕਰ ਦਿੱਤਾ ਹੈ। Bureau report, Jagbani TV.